ਦੇ ਵਿੱਚ ਸਿਆਸੀ ਦਲ ਬਦਲੀਆਂ ਦੇ ਜੋ ਦੌਰ ਜੁੜੇ ਨੇ, ਉਹ ਲਗਾਤਾਰ ਜਾਰੀ ਨੇ। ਬਾਦਲ ਪਰਿਵਾਰ ਦੇ ਕਰੀਬੀ ਰਿਸ਼ਤੇਦਾਰਾਂ ਨੇ ਸਥਾਨਕ ਅਕਾਲੀ ਆਗੂਆਂ ਤੇ ਅਣਦੇਖਿਆ ਕਰਨ ਦੇ ਦੋਸ਼ ਲਗਾਉਂਦੇ ਹੋਏ ਅਕਾਲੀ ਦਲ ਦੇ ਨਾਲ ਖੁਦ ਦਾ ਜੱਦੀ ਪੁਸ਼ਤੈਨੀ ਰਿਸ਼ਤਾ ਜੁੜਾ ਹੈ, ਉਸ ਨੂੰ ਤੋੜ ਲਿਆ ਹੈ। ਹੁਣ ਪੰਜਾਬ ਦੇ ਮੌਜੂਦਾ ਸਿਆਸੀ ਹਾਲਾਤਾਂ ਅਤੇ ਅਕਾਲੀ ਦਲ ਦੀ ਨਿੱਘਰਦੀ ਹਾਲਤ ਨੂੰ ਬਿਆਨ ਕਰਦੇ ਹੋਏ ਜਿਹੜਾ ਹੈ ਇੱਕ ਸਾਹਮਣੇ ਆਇਆ ਹੈ ਬਿਆਨ। ਆਓ ਸੁਣਦੇ ਹਾਂ ਕਿ ਕੀ ਕਹਿਣਾ ਹੈ ਤੇ ਇਹਨਾਂ ਮੋਹਰਲੀ ਕਤਾਰ ਦੇ ਸਿਆਸੀ ਆਗੂਆਂ ਦਾ।
ਸਤਿ ਸ਼੍ਰੀ ਅਕਾਲ ਜੀ, INDIA NEWS PUNJAB ਦੇ ਵਿੱਚ ਮੈਂ ਏ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਤੋਂ ਤੁਹਾਡੇ ਨਾਲ ਜੁੜਿਆ ਹਾਂ। ਦੱਸ ਦਈਏ ਕਿ ਚੋਣਾਂ ਦਾ ਮੌਸਮ ਹੈ, ਰੁੱਤ ਹੈ, ਚੁਣਾਵੀ ਮਾਹੌਲ ਹੈ, ਲਗਾਤਾਰ ਦਲ ਬਦਲੀਆਂ ਦਾ ਦੌਰ ਜਾਰੀ ਹੈ, ਪਰ ਕਿਤੇ ਨਾ ਕਿਤੇ ਇਹ ਦਲ ਬਦਲੀਆਂ ਅਜਿਹੇ ਲੋਕਾਂ ਦੀਆਂ ਹੋ ਜਾਂਦੀਆਂ ਹਨ ਜਿਨ੍ਹਾਂ ਨੂੰ ਲੈ ਕੇ ਜਿਸ ਪਾਰਟੀ ਨੂੰ ਛੱਡਿਆ ਜਾਂਦਾ ਹੈ ਤੇ ਜਿਸ ਪਾਰਟੀ ਨਾਲ ਨਵੇਂ ਰਿਸ਼ਤੇ ਬਣਦੇ ਹਨ, ਦੋਹਾਂ ਦੇ ਹਾਲਾਤ ਹੀ ਭਾਵੁਕ ਹੋ ਜਾਂਦੇ ਹਨ। ਮਾਮਲਾ ਜੁੜਦਾ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅਜਿਹੇ ਟਕਸਾਲੀ ਆਗੂਆਂ ਅਤੇ ਵਰਕਰਾਂ ਨਾਲ ਜਿਨ੍ਹਾਂ ਨੇ ਅੱਜ ਵੱਡੇ ਪੱਧਰ ਤੇ ਦੋਸ਼ ਲਗਾਏ ਹਨ ਕਿ ਅਕਾਲੀ ਦਲ ਨੇ ਪਾਰਟੀ ਵਿੱਚ ਉਹਨਾਂ ਦੀ ਬੇਕਦਰੀ ਕੀਤੀ ਅਤੇ ਜਿਸ ਦੇ ਨਤੀਜੇ ਵਜੋਂ ਆਮ ਆਦਮੀ ਪਾਰਟੀ ਦੇ ਆਗੂਆਂ, ਵਰਕਰਾਂ, ਵਿਧਾਇਕਾਂ ਅਤੇ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਜਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਸਾਰੇ ਲੋਕਾਂ ਨੇ ਅੱਜ ਆਮ ਆਦਮੀ ਪਾਰਟੀ ਵਿੱਚ ਆਪਣੀ ਸ਼ਮੂਲੀਅਤ ਹੈ ਜਿਹੜੀ ਹੁਣ ਤੋਂ ਕੁਝ ਸਮਾਂ ਪਹਿਲਾਂ ਦਰਜ ਕਰਾਉਣੀ ਸ਼ੁਰੂ ਕੀਤੀ ਸੀ, ਤਾਂ ਇਹ ਕਾਫਲਾ ਅੱਜ ਕਾਫੀ ਵੱਡਾ ਹੋ ਚੁੱਕਿਆ ਹੈ। ਸਭ ਤੋਂ ਪਹਿਲਾਂ ਕੈਮਰਾ ਪਰਸਨ ਮੇਰੇ ਨਾਲ ਇਸ ਪਾਸੇ ਆਉਣਗੇ ਤਾਂ ਗੱਲ ਕਰਾਵਾਂਗੇ ਅਮਨਦੀਪ ਮਹਾਸ਼ਾ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ INDIA NEWS PUNJAB 'ਚ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਕੀ ਮਸਲਾ ਬਣ ਗਿਆ? ਤੁਹਾਡਾ ਫੱਤਣ ਵਾਲਾ ਪਰਿਵਾਰ ਤਾਂ ਬੜੇ ਲੰਮੇ ਸਮੇਂ ਤੋਂ ਪੁਰਾਣੇ ਅਕਾਲੀ ਦਲ ਨਾਲ ਜੁੜੇ ਹੋਏ ਹੋ।
ਅਹ ਸਾਡਾ ਪਰਿਵਾਰ ਟਕਸਾਲੀ ਅਕਾਲੀ ਹੈ, ਜੋ ਕਿ ਮੇਰੇ ਦਾਦਾ ਜੀ, ਮੇਰੇ ਫਾਦਰ ਸਰਦਾਰ ਗੁਰਮੇਲ ਸਿੰਘ, ਦਾਦਾ ਜੀ ਸਰਦਾਰ ਕਰਨੈਲ ਸਿੰਘ ਤੇ ਮੈਂ ਵੀ ਤੇ ਗਾਂਹ ਮੇਰਾ ਬੱਚਾ ਵੀ, ਸਾਰੇ ਅਸੀਂ ਅਕਾਲੀ ਦਲ 'ਚ ਹੀ ਹੈ। ਤੇ ਪਰ ਸਾਨੂੰ ਇਗਨੋਰ ਕੀਤਾ ਜਾਂਦਾ ਹਰੇਕ ਕੋਈ ਨਾ ਕੋਈ।
ਸਰ, ਇਹ ਵਿਸ਼ੇਸ਼ ਤੌਰ ਤੇ ਇਗਨੋਰ ਤੁਹਾਨੂੰ ਕੌਣ ਕਰਦਾ ਸੀ?
ਇੱਥੇ ਲੋਕਲ ਲੀਡਰਸ਼ਿਪ, ਮੁਕਤਸਰ ਦੀ ਲੋਕਲ ਲੀਡਰਸ਼ਿਪ ਕਰਦੀ ਸੀ।
ਕਿੰਨੇ ਚਿਰ ਤੋਂ ਚੱਲਦਾ ਸੀ ਇਗਨੋਰ ਕਰਨ ਦਾ ਇਹ ਸਿਲਸਿਲਾ ਜੀ?
ਤਿੰਨ ਚਾਰ ਸਾਲ ਤੋਂ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਮੁਕਤਸਰ ਦੇ ਲੋਕਲ ਐਮਐਲਏ ਕਾਕਾ ਜਗਦੀਪ ਸਿੰਘ ਬਰਾੜ ਨਾਲ, ਉਹਨਾਂ ਨਾਲ ਜਾਣ ਦਾ ਮਨ ਬਣਾਇਆ।
ਕੀ ਲੱਗਿਆ, ਵੈਸੇ ਵੀ ਬਰਾੜ ਨੂੰ ਢਾਈ ਸਾਲ ਹੋ ਗਏ ਐਮਐਲਏ ਬਣਿਆ, ਤੁਹਾਡਾ ਗਵਾਂਢ ਹੈ, ਰਿਸ਼ਤੇਦਾਰੀ ਵੀ ਹੈ, ਲੱਗਦਾ ਲੋਕ ਸੰਤੁਸ਼ਟ ਆ ਕਾਕੇ ਬਰਾੜ ਤੋਂ?
ਹਾਂਜੀ, ਮੈਂ- ਸਾਡਾ ਫੈਮਿਲੀ ਅਸੀਂ ਮੈਂਬਰ ਆ, ਤਾਏ ਦਾ ਬੇਟਾ ਹੀ ਮੇਰੇ, ਤੇ ਲੋਕ ਸੰਤੁਸ਼ਟ ਆ ਉਹਨਾਂ ਤੋਂ।
ਸਵਾਗਤ ਹੈ ਤੁਹਾਡਾ INDIA NEWS PUNJAB ਦੇ ਵਿੱਚ। ਵੀਰ ਜੀ, ਕੀ ਕਾਰਨ ਰਹਿ ਗਿਆ? ਤੁਸੀਂ ਵੀ ਕਾਫੀ ਪੁਰਾਣੇ ਜੁੜੇ ਹੋਏ ਸੀ ਪਾਰਟੀ ਨਾਲ, ਕੀ ਵਜ੍ਹਾ ਬਣ ਗਈ?
ਸਾਡੀ ਜਿਹੜਾ ਪਰਿਵਾਰ ਹੈ ਜੀ, ਸੰਨ ਉੱਨੀ ਸੌ ਸਤਵੰਜਾ ਤੋਂ ਜਦੋਂ ਬਾਦਲ ਸਾਹਿਬ ਪਹਿਲਾ ਇਲੈਕਸ਼ਨ ਲੜੇ ਹੈ ਉਦੋਂ ਮੇਰੇ ਪੜਦਾਦਾ ਜੀ ਸਰਦਾਰ ਫੂਲਾ ਸਿੰਘ ਜੀ ਉਦੋਂ ਤੋਂ ਬਾਦਲ ਸਾਹਿਬ ਦੇ ਨਾਲ ਸੀਗੇ, ਜਦੋਂ ਕਿ ਇੱਕੋ ਹੀ ਹਲਕਾ ਸੀਗਾ
ਜੀ,
ਗਿੱਦੜਬਾਹੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਇੱਕੋ ਹੀ ਹਲਕਾ ਸੀਗਾ। ਬਾਦਲ ਸਾਹਿਬ ਜਦੋਂ ਕਿ ਪਹਿਲੀ ਵਾਰ ਐਮ ਐਲ ਏ ਬਣੇ ਸੀ, ਜਦੋਂ ਕਾਂਗਰਸ ਦਾ ਤੇ ਅਕਾਲੀ ਦਲ ਦਾ ਸਮਝਾ ਸਾਂਝਾ ਇਲੈਕਸ਼ਨ ਹੋਇਆ ਸੀ, ਅਸੀਂ ਉਹ ਅਸੀਂ ਉਦੋਂ ਤੋਂ ਬਾਦਲ ਸਾਹਿਬ ਨਾਲ ਅਟੈਚ ਹੈ।
ਜੀ। ਨਾਰਾਜ਼ਗੀ ਦੀ ਵਜ੍ਹਾ ਕੀ ਰਹੀ ਵੀਰ ਜੀ?
ਨਾਰਾਜ਼ਗੀ ਜੀ ਕਿ ਜਿਹੜੇ ਪੁਰਾਣੇ ਟਕਸਾਲੀ ਪਰਿਵਾਰ ਨੇ, ਜਿਨ੍ਹਾਂ ਨੂੰ ਸੱਤਰ ਸੱਤਰ ਸਾਲ ਬਾਦਲ ਸਾਹਿਬ ਨਾਲ ਜੇਲ੍ਹਾਂ ਜਿਨ੍ਹਾਂ ਦੇ ਪਰਿਵਾਰਾਂ ਨੇ ਕੱਟੀਆਂ, ਦਸ ਦਸ ਸਾਲ ਜੇਲ੍ਹਾਂ 'ਚ ਰਹੇ ਬਾਦਲ ਸਾਹਿਬ ਦੇ ਨਾਲ, ਤੇ ਦਿਨ ਰਾਤ ਮਿਹਨਤਾਂ ਕਰਕੇ ਅਕਾਲੀ ਦਲ ਨੂੰ ਉਸ ਮੰਜ਼ਿਲ ਤੇ ਪਹੁੰਚਾਇਆ ਜਿੱਥੇ ਕਿ ਇੱਕ ਸਮਾਂ ਸੀਗਾ ਕਿ ਬਈ ਉਹ ਟਕਸਾਲੀ ਪਰਿਵਾਰਾਂ ਨੂੰ ਅੱਗੇ ਹੋਣਾ ਚਾਹੀਦਾ ਸੀ, ਤੇ ਜਿਹੜੇ ਕਿ ਉਹ ਬੰਦੇ ਅੱਗੇ ਲੱਗ ਗਏ ਜਿਨ੍ਹਾਂ ਬੰਦਿਆਂ ਦੀ ਕੋਈ ਕੁਰਬਾਨੀ ਨਹੀਂ ਪਾਰਟੀ ਲਈ ਔਰ ਟੋਟਲੀ ਕਰਪਟਡ ਬੰਦੇ।
ਤੁਸੀਂ ਤਾਂ ਬਹੁਤ ਪੁਰਾਣੇ ਸ਼ਹਿਰੀ ਆਗੂ ਹੋ ਜਿਹੜੇ ਅਕਾਲੀ ਦਲ ਨਾਲ ਜੁੜੇ ਹੋਏ ਸੀ, ਪਾਸੇ ਹੋਣ ਦਾ ਕੀ ਕਾਰਨ ਮੁੱਖ ਰਿਹਾ?
ਸਾਡਾ ਬਾਦਲ ਪਰਿਵਾਰ ਨਾਲ ਬਹੁਤ ਪੁਰਾਣੀ ਸਾਂਝ ਸੀ।
ਜੀ
ਹਰਸਿਮਰਤ ਕੌਰ ਭੈਣ ਜੀ ਸਾਡੇ ਘਰ ਵੀ ਆਉਂਦੇ ਸੀ, ਸਾਡੇ ਕੋਲ ਬਹਿੰਦੇ ਵੀ ਸੀ, ਸਾਨੂੰ ਪਾਰਟੀ ਦੇ ਵਿੱਚ ਕੰਮ ਕਰਨ ਦਾ ਮੌਕਾ ਵੀ ਦਿੱਤਾ ਸੀ।
ਜੀ
ਮੈਂ ਪਾਰਟੀ ਦੇ ਵਿੱਚ ਜਨਰਲ ਸਕੱਤਰ ਦਾ ਅਹੁਦਾ ਵੀ ਸੰਭਾਲਿਆ, ਪਰ ਸਾਨੂੰ ਪਾਰਟੀ ਦੇ ਜਿਹੜੇ ਇੱਥੋਂ ਦੇ ਮੇਨ ਅਹੁਦੇਦਾਰ ਬਣਾਏ ਗਏ ਜਾਂ ਪ੍ਰਧਾਨ ਬਣਾਏ ਗਏ, ਉਹਨਾਂ ਨੇ ਸਾਨੂੰ ਇਗਨੋਰ ਕੀਤਾ।
ਜੀ।
ਜਦੋਂ ਵੀ ਸਾਨੂੰ ਕੋਈ ਗੱਲ ਹੋਣੀ ਕਿਸੇ ਕਿਸਮ ਦੀ, ਸਾਨੂੰ ਪਿੱਛੇ ਛੱਡ ਦੇਣਾ। ਅਸੀਂ ਇਹਨਾਂ ਦੀ ਪਾਰਟੀ ਵਾਸਤੇ ਇੰਨਾ ਕੁਝ ਕੀਤਾ ਅਕਾਲੀ ਦਲ ਵਾਸਤੇ ਕਿ ਦਰੀਆਂ ਤੱਕ ਵਿਛਾਉਂਦੇ ਰਹੇ ਹਾਂ, ਪਰ ਸਾਡੀ ਕੋਈ ਕਿਸੇ ਨੇ ਕਦਰ ਨਹੀਂ ਪਾਈ।
ਹੁਣ ਬਾਈ ਜੀ ਤੁਸੀਂ ਵੀ ਸਵਾਗਤ ਹੈ INDIA NEWS ਦੇ ਵਿੱਚ। ਤੁਸੀਂ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਤੁਹਾਡਾ ਰਾਬਤਾ ਹੈ, ਤਾਂ ਜਿਹੜੇ ਲੋਕ ਹੁਣ ਅਕਾਲੀ ਦਲ ਚੋਂ ਜਾਂ ਹੋਰ ਪਾਰਟੀਆਂ ਚੋਂ ਆਏ ਆ, ਇਹਨਾਂ ਨੂੰ ਲੈ ਕੇ ਕੀ ਰਾਏ ਹੈ ਤੁਹਾਡੀ?
ਦੇਖੋ ਜੀ, ਜਿਹੜੇ ਤਾਂ ਜ਼ਮੀਰ ਵਾਲੇ ਆ, ਚਾਹੇ ਉਹ ਅਕਾਲੀ ਦਲ ਚੋਂ ਆਇਆ, ਚਾਹੇ ਉਹ ਕਾਂਗਰਸ ਚੋਂ ਆਇਆ, ਉਹਨਾਂ ਨੇ ਆਪਦੀ ਜ਼ਮੀਰ ਦੀ ਆਵਾਜ਼ ਵੇਖੀ ਹੈ ਵੀ ਜਿੱਥੇ ਕਿਤੇ ਇੱਜ਼ਤ ਨਹੀਂ ਹੈਗੀ, ਜਿਸ ਘਰ 'ਚ ਇੱਜ਼ਤ ਨਹੀਂ, ਉਸ ਘਰ ਦੇ ਵਿੱਚ ਪੈਰ ਰੱਖਣਾ ਉਹ ਉਹ ਮੁਨਾਸਬ ਨਹੀਂ ਸਮਝਿਆ ਉਹਨਾਂ।
ਜੀ ਜੀ ਤੋਂ ਤੁਸੀਂ ਅਕਾਲੀ ਦਲ ਨਾਲ ਜੁੜੇ ਰਹੇ, ਕਿਹੜੇ ਕਿਹੜੇ ਆਗੂ ਆ, ਕੋਈ ਨਾਂ ਗਿਣਾ ਸਕਦੇ ਹੋ ਜਿਹੜੇ ਤੁਹਾਡੇ ਵਾਂਗੂ ਇਸੇ ਤਰ੍ਹਾਂ ਹੀ ਪਾਰਟੀ 'ਚ ਸਨਮਾਨ ਨਹੀਂ ਦਿੱਤਾ ਤੇ ਉਹਨਾਂ ਨੇ ਕਿਨਾਰਾ ਕਰ ਲਿਆ ਪਾਰਟੀ?
ਮ- ਮਰਾੜ ਪਰਿਵਾਰ ਲਾ ਲਓ ਜੀ, ਭਾਈ ਸਾਹਿਬ ਲਾ ਲਓ, ਰਾਜ ਜੀ ਲਾ ਲਓ ਭੁੱਲਰਾਂ ਵਾਲੇ, ਜਗਦੇਵ ਜਗਦੇਵ ਭੁੱਲਰ ਜੀ ਤੇ ਜੀ, ਅਹ ਹਾਂਜੀ, ਜੀਤਾ ਜੀ ਹੋ ਗਏ ਜੀ, ਰਕੇਸ਼ ਚੌਧਰੀ ਹੋ ਗਏ, ਪਿੰਦਰ ਸਰਪੰਚ, ਦਲੀਪ ਐਮਸੀ ਜੀ।
ਜੀ। ਕੌਂਸਲਰ ਵੀ ਸੀ ਜੀਤਾ ਵਗੈਰਾ। ਲੱਗਦਾ ਜੀ ਇਸ ਤਰ੍ਹਾਂ ਜੇ ਮੰਨ ਲਓ ਮੇਨ ਬੰਦੇ ਹੀ ਪਾਰਟੀ ਚੋਂ ਪਾਸੇ ਹੋਈ ਜਾਂਦੇ ਆ, ਉਹਦੇ ਲਈ ਸਫਲਤਾ ਅਸਫਲਤਾ ਕੀ ਰਾਹ ਬਚਦਾ? ਕਿਉਂਕਿ ਸੁਖਬੀਰ ਬਾਦਲ ਇੱਕ ਜ਼ਿੰਮੇਵਾਰ ਇਨਸਾਨ ਆ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਵੀਰ ਜੀ, ਗੱਲ ਇਹ ਆ ਵੀ ਜੋ ਵੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਵਰਕਰ, ਜਦੋਂ ਵਰਕਰ ਹੀ ਮੈਦਾਨ ਛੱਡ ਗਏ, ਵਰਕਰ ਨੇ ਘਰ ਘਰ ਜਾਣਾ ਹੁੰਦਾ, ਚਾਚੀ ਜੀ ਮਾਸੀ ਜੀ ਕਹਿ ਕੇ ਵੋਟ ਪਾਉਣੀ ਹੁੰਦੀ, ਜਦੋਂ ਉਹਨਾਂ ਨੇ ਵੋਟਾਂ ਕੱਢਣੀਆਂ ਨਹੀਂ, ਕਹਿਣਾ ਨਹੀਂ ਤਾਂ ਵੋਟ ਕਿਵੇਂ ਪਾਵੇ?
ਤੇ ਹੁਣ ਮੌਜੂਦਾ ਸਰਕਾਰ ਦਾ ਸਿਸਟਮ ਕਿਵੇਂ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਲੱਗਾ ਜੀ, ਪ੍ਰੇਰਨਾ ਸਦਕਾ ਹੀ ਆਏ ਉਹਨਾਂ ਦੇ।
ਲੱਖ ਸਿਆਸੀ ਦਲਾਂ ਦੇ ਆਗੂ ਜਿਨ੍ਹਾਂ ਨੇ ਆਪਣੀ ਪ੍ਰਤੀਕਿਰਿਆ ਪ੍ਰਗਟਾਈ ਹੈ, ਸਰਕਾਰ ਦੇ ਕੰਮਾਂ ਵਿੱਚ ਲੋਕਾਂ ਨੂੰ ਕਾਫੀ ਸੰਤੁਸ਼ਟੀ ਹੈ ਤੇ ਹੋਰਨਾਂ ਦਲਾਂ ਦੇ ਵੱਖ-ਵੱਖ ਮੁੱਦਿਆਂ ਤੇ ਵਿਚਾਰਕ ਮਤਭੇਦ ਵੀ ਉੱਭਰ ਕੇ ਸਾਹਮਣੇ ਆਏ ਹਨ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਆਗੂਆਂ ਦੀ ਇੱਕ ਵਿਸ਼ੇਸ਼ ਪਾਰਟੀ ਨਾਲੋਂ ਤੋੜ ਵਿਛੋੜ ਅਤੇ ਦੂਜੀ ਧਿਰ ਨਾਲ ਜੋੜ ਇਹਨਾਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਵਿੱਚ ਕਿਹੋ ਜਿਹਾ।